ਹਾਰ ਸ਼ਿੰਗਾਰ ਪੇਸ਼ ਕਰ ਰਹੀ ਹੈ ਕਿਰਤ, ਹੁਨਰ ਤੇ ਮੁਹੱਬਤ ਦੀ ਦਾਸਤਾਨ ਸੋਹਣੀ ਮਹੀਵਾਲ।
ਮਾਟੀ ਕੁਦਮ ਕਰੇਂਦੀ ਯਾਰ, ਮਾਟੀ ਕੁਦਮ ਕਰੇਂਦੀ ਯਾਰ, ਮਾਟੀ ਕੁਦਮ ਕਰੇਂਦੀ ਯਾਰ, ਮਾਟੀ ਕੁਦਮ ਕਰੇਂਦੀ ਯਾਰ। ਮਾਟੀ ਬਾਗ ਬਗੀਚਾ ਮਾਟੀ, ਮਾਟੀ ਦੀ ਗੁਲਜ਼ਾਰ। ਮਾਟੀ ਕੁਦਮ ਕਰੇਂਦੀ ਯਾਰ, ਮਾਟੀ ਕੁਦਮ ਕਰੇਂਦੀ ਯਾਰ, ਮਾਟੀ ਕੁਦਮ ਕਰੇਂਦੀ ਯਾਰ, ਮਾਟੀ ਕੁਦਮ ਕਰੇਂਦੀ ਯਾਰ।
ਮਿੱਤਰ ਦੋਹੀ, ਇਹ ਕੈਸਾ ਸ਼ਹਿਰ ਏ?
ਕੀ ਗੱਲ ਇੱਜ਼ਤ ਬੇਗ?
ਇੱਥੋਂ ਦੀ ਹਵਾ ਵਿੱਚ ਕੋਈ ਖੁਸ਼ਬੂ ਏ ਜੋ ਸਾਹਾਂ ਰਾਹੀਂ ਆਤਮਾ ਵਿੱਚ ਲਹਿ ਰਹੀ ਏ। ਇਹ ਕੀ ਹੈ?
ਇਸ ਸਵਾਲ ਦਾ ਜਵਾਬ ਤੈਨੂੰ ਇੱਥੋਂ ਨਹੀਂ ਮਿਲਣਾ, ਨੌਜਵਾਨ।
ਤਾਂ ਤੁਸੀਂ ਦੱਸ ਦਿਓ ਬਜ਼ੁਰਗੋ, ਕੁਝ ਤਾਂ ਕੀਮਤੀ ਹੈ ਇਸ ਸ਼ਹਿਰ ਵਿੱਚ।
ਸੌਦਾਗਰ ਏ।
ਜੀ, ਪਰ ਤੁਹਾਨੂੰ ਕਿਵੇਂ ਇਲਮ ਹੋਇਆ?
ਕੀਮਤੀ ਚੀਜ਼ਾਂ ਦੀ ਬਾਤ ਕੋਈ ਸੌਦਾਗਰ ਹੀ ਪਾ ਸਕਦਾ ਏ।
ਦੂਰ ਦੇਸ ਤੋਂ ਆਏ ਆਂ ਬਜ਼ੁਰਗੋ, ਅਣਜਾਣ ਆਂ।
ਹਾਂ, ਜੇ ਕੋਈ ਗੁਸਤਾਖੀ ਹੋ ਗਈ ਹੋਵੇ ਤਾਂ ਮਾਫ਼ ਕਰਨਾ। ਕੀ ਹੈ ਇਸ ਦੇਸ਼ ਦਾ ਭੇਤ?
ਕੀ ਕੀ ਸਿਫਤ ਆਖਾਂ ਇਸ ਮੁਲਕ ਦੀ ਮੈਂ, ਧੁੱਪ ਰੰਗਾ ਏ ਦੇਸ ਗੁਜਰਾਤ ਮੀਆਂ, ਹਵਾ ਵਿੱਚ ਸੁਗੰਧ ਏਹਦੇ ਹੁਸਨ ਦੀ ਏ, ਸੋਹਣੇ ਮੁਖ ਜਿਉਂ ਖਿੜੀ ਪ੍ਰਭਾਤ ਮੀਆਂ, ਪਾਣੀ ਵਗੇ ਚਿਨਾਹ ਦਾ ਆਸ਼ਕਾਂ ਲਈ, ਮਿੱਟੀ ਇਸ਼ਕ ਦੀ ਪਾਵੇ ਬਾਤ ਮੀਆਂ, ਜਿਹੜਾ ਛੋਹ ਲੈਂਦਾ ਉਹਨੂੰ ਮੋਹ ਲੈਂਦੀ, ਇਹ ਨਾ ਵੇਖਦੀ ਜ਼ਾਤ ਕੁਜ਼ਾਤ ਮੀਆਂ।
ਬਾਕੀ ਸਭ ਤਾਂ ਠੀਕ ਹੈ ਬਜ਼ੁਰਗੋ, ਪਰ ਮਿੱਟੀ ਵੀ ਬੰਦੇ ਨੂੰ ਮੋਹ ਲੈਂਦੀ ਹੈ, ਇਹ ਪਹਿਲੀ ਵਾਰ ਸੁਣ ਰਹੇ ਹਾਂ।
ਮਿੱਟੀ ਤਾਂ ਬੇਜਾਨ ਹੁੰਦੀ ਹੈ ਬਾਬਾ।
ਇਹ ਮਿੱਟੀ ਮਿੱਟੀ ਨੂੰ ਬੇਜਾਨ ਕਹੇ, ਇਹ ਮਿੱਟੀ ਉਸ ਨੂੰ ਸਮਝਾਵੇ, ਇਹ ਮਿੱਟੀ ਧਿਆਨ ਕਰੇ, ਇਹ ਮਿੱਟੀ ਧਿਆਨ ਕਰੇ।
ਇਹ ਕੀ ਕਹਿ ਗਿਆ ਏ?
ਇਹ ਕਹਿ ਗਿਆ ਏ ਕਿ ਅੱਜ ਰਾਤ ਸਾਡੀ ਮਹਿਫਲ ਏ ਤੇ ਅਸਾਂ ਇੱਥੇ ਮਿੱਟੀ ਦੇ ਬਰਤਨ ਖਰੀਦਣ ਆਏ ਆਂ।
ਹਾਂ, ਮੈਨੂੰ ਤੇ ਵਿਸਰ ਹੀ ਗਿਆ ਸੀ।
ਤੂੰ ਉਸ ਗਲੀ ਦੇਖ, ਮੈਂ ਇਸ ਗਲੀ ਦੇਖਦਾ। ਅੱਜ ਮਹਿਫਲ ਵਿੱਚ ਸਾਡੇ ਰਈਸ ਦੋਸਤ ਮਹਿਮਾਨ ਆਉਣੇ ਨੇ। ਅਸਾਂ ਨੂੰ ਐਸੇ ਬਰਤਨ ਚਾਹੀਦੇ ਨੇ ਜੋ ਦਿਲ ਨੂੰ ਖਿੱਚ ਪਾਉਂਦੇ ਹੋਣ, ਜਿਨ੍ਹਾਂ ਨੂੰ ਦੇਖਦਿਆਂ ਅੱਖਾਂ ਮਸਤ ਹੋ ਜਾਣ, ਜਿਨ੍ਹਾਂ ਨੂੰ ਹੱਥ ਵਿੱਚ ਫੜਦਿਆਂ ਸਾਰੀ ਕਾਇਨਾਤ ਲੋਰ ਵਿੱਚ ਆ ਜਾਵੇ। ਹੈ ਕੋਈ ਐਸੀ ਦੁਕਾਨ? ਹੈ ਕੋਈ?
ਮਾਸ਼ਾਅੱਲਾ, ਕਿਆ ਦੁਕਾਨ ਸਜਾਈ ਏ, ਕਿਆ ਹੁਨਰ ਹੈ। ਬਰਤਨ ਮੂੰਹੋਂ ਗੱਲਾਂ ਪਏ ਕਰਦੇ ਨੇ। ਕਿਸ ਦੀ ਇਹ ਦੁਕਾਨ ਤੇ ਕਿਸ ਦੇ ਹੱਥਾਂ ਵਿੱਚ ਇਹ ਜਾਦੂ? ਆ ਸੁਣਦੇ ਹੋ? ਮੈਂ ਕਿਹਾ ਸੁਣਦੇ ਪਏ ਹੋ?
ਐਸਾ ਵੇਖਿਆ ਸੋਹਣੀ ਦੇ ਹੁਸਨ ਤਾਈਂ, ਚੜ੍ਹਿਆ ਆਸ਼ਿਕਾਂ ਨੂੰ ਇਸ਼ਕ ਬੁਖਾਰ ਮੀਆਂ। ਹੋ ਦੱਸਾਂ ਹਾਲ ਕੀ ਨੈਣਾਂ ਉਹਦਿਆਂ ਦਾ, ਤੀਰ ਦਿਲ ਚੋਂ ਹੋ ਗਿਆ ਪਾਰ।
ਮਾਫ਼ ਕਰਨਾ, ਆਖਰੀ ਛੋਹ ਦੇ ਰਹੀ ਸੀ ਆਪਣੇ ਘੜੇ ਨੂੰ, ਜਵਾਬ ਦੇਣ ਵਿੱਚ ਥੋੜ੍ਹੀ ਦੇਰ ਹੀ ਹੋ ਗਈ। ਹਾਂਜੀ, ਦੱਸੋ।
ਬਹੁਤ ਸੋਹਣਾ ਹੈ।
ਕੌਣ?
ਇਹ ਘੜਾ ਵੀ ਤੇ ਘੜੇ ਨੂੰ ਬਣਾਉਣ ਵਾਲਾ ਵੀ।
ਪਰ ਇਹ ਤਾਂ ਹਾਲੇ ਕੱਚਾ ਏ।
ਸਾਨੂੰ ਕੱਚਾ ਹੀ ਮਨਜ਼ੂਰ ਹੈ।
ਪਰ ਕੱਚਾ ਘੜਾ ਤੁਹਾਡੇ ਕਿਸ ਕੰਮ ਦਾ?
ਜਦੋਂ ਪੱਕੀਆਂ ਸ਼ੈਆਂ ਨਾ ਮਿਲਣ ਤਾਂ ਕੱਚੀਆਂ ਤੋਂ ਹੀ ਕੰਮ ਲੈਣਾ ਪੈਂਦਾ ਹੈ।
ਇਸ ਤੋਂ ਤੁਸੀਂ ਕੀ ਕੰਮ ਲਓਗੇ?
ਤੁਹਾਡਾ ਸਾਰਾ ਚਨਾਹ ਇਸ ਵਿੱਚ ਭਰ ਕੇ ਲੈ ਜਾਵਾਂਗਾ।
ਭਲਾ ਦਰਿਆ ਵੀ ਕਦੇ ਘੜਿਆਂ 'ਚ ਕੈਦ ਹੋਏ?
ਆਪ ਜੀ ਨੇ ਕਦੇ ਘੜੇ 'ਚ ਦਰਿਆ ਕੈਦ ਕਰਕੇ ਦੇਖਿਆ?
ਨਹੀਂ।
ਤਾਂ ਫਿਰ ਦੇਖਣਾ।
ਇਹ ਖੁਰ ਜਾਵੇਗਾ।
ਖੁਰ ਖੁਰ ਕੇ ਬਣਨਾ ਤੇ ਬਣ ਕੇ ਫਿਰ ਖੁਰ ਜਾਣਾ। ਇਹ ਮਿੱਟੀ ਦੇ ਹਿੱਸੇ ਹੀ ਆਇਆ ਹੈ।
ਬੜੀਆਂ ਸੋਹਣੀਆਂ ਗੱਲਾਂ ਕਰਦੇ ਹੋ।
ਸੋਹਣਿਆਂ ਲੋਕਾਂ ਨਾਲ ਸੋਹਣੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ।
ਕਿਸ ਨਾਲ ਦਮ ਪਈ ਕੱਢਦੀ ਏ?
ਅੱਬੂ, ਗਾਹਕ ਏ, ਘੜਾ ਮੰਗ ਰਿਹਾ ਹੈ।
ਪਰ ਘੜੇ ਤਾਂ ਅਜੇ ਸਾਰੇ ਪਕਾਉਣ ਵਾਲੇ ਪਏ ਨੇ। ਜੀ ਆਇਆਂ ਨੂੰ, ਪਰਦੇਸੀ ਲੱਗਦੇ ਹੋ।
ਜੀ, ਬਹੁਤ ਸਾਰੀਆਂ ਦੁਕਾਨਾਂ ਦੇਖੀਆਂ, ਪਰ ਜੋ ਤੁਹਾਡੇ ਬਰਤਨਾਂ ਵਿੱਚ ਜਾਦੂ ਏ, ਕਿਤੇ ਹੋਰ ਨਹੀਂ ਮਿਲਿਆ।
ਇਹ ਮੇਰੀ ਧੀ ਸੋਹਣੀ ਏ।
ਜੀ, ਬਹੁਤ ਸੋਹਣੀ ਏ।
ਨਹੀਂ ਨਹੀਂ, ਇਹਦਾ ਨਾਮ ਸੋਹਣੀ ਏ, ਇਹੀ ਬਣਾਉਂਦੀ ਏ ਸਾਰੇ ਬਰਤਨ।
ਜਿਵੇਂ ਅੱਲਾ ਨੇ ਸੋਹਣੀ ਨੂੰ ਬਣਾਇਆ ਏ, ਉਵੇਂ ਸੋਹਣੀ ਬਰਤਨ ਬਣਾਉਂਦੀ ਏ।
ਜੀ।
ਆ ਸੌਦਾਗਰ ਆਂ, ਚਨਾਹ ਦੇ ਕੰਢੇ ਤੇ ਤੰਬੂ ਲਾਏ ਨੇ। ਅੱਜ ਰਾਤ ਸਾਡੀ ਮਹਿਫਲ ਏ, ਆ ਸਾਨੂੰ ਕੁਝ ਬਰਤਨ ਚਾਹੀਦੇ ਨੇ।
ਅੱਛਾ, ਤਾਂ ਤੁਹਾਨੂੰ ਮਹਿਫਲ ਲਈ ਬਰਤਨ ਚਾਹੀਦੇ ਨੇ?
ਜੀ।
ਤੁਸੀਂ ਜਾਓ, ਮੈਂ ਨੌਕਰਾਂ ਹੱਥ ਭਿਜਵਾ ਦਿੰਦਾ ਹਾਂ। ਆਖਿਰ ਤੁਸੀਂ ਸਾਡੇ ਮਹਿਮਾਨ ਹੋ। ਸੋਹਣੀ, ਪਰਦੇਸੀਆਂ ਤੋਂ ਵਾਜਿਬ ਮੁੱਲ ਲੈ ਲੈ।
ਇਹ ਦੋ ਪਿਆਲੇ ਵੀ ਦੇ ਦਿਓ।
ਕਿਹੜੇ?
ਆ ਤੁਹਾਡੇ ਪਿੱਛੇ ਦੋ ਪਿਆਲੇ ਪਏ ਨੇ, ਇਹ ਵੀ ਸਾਨੂੰ ਖੂਬ ਲੱਗੇ ਨੇ, ਇਹ ਵੀ ਦੇ ਦਿਓ।
ਕੋਈ ਨਸ਼ਾ ਨਹੀਂ ਇਸ ਸ਼ਰਾਬ ਅੰਦਰ, ਸਾਰਾ ਨਸ਼ਾ ਏ ਤੇਰੀਆਂ ਅੱਖੀਆਂ ਵਿੱਚ। ਹੱਸ ਹੱਸ ਕੇ ਨੈਣਾਂ ਦੇ ਜਾਮ ਪਿਲਾ, ਹੱਸ ਹੱਸ ਕੇ ਨੈਣਾਂ ਦੇ ਜਾਮ ਪਿਲਾ। ਅੱਜ ਮੱਥੇ ਵੱਟ ਨਾ ਪਾ ਸਾਕੀ, ਹੁਣ ਪਿਆਲਾ ਰੱਖ ਦੇ ਇੱਕ ਪਾਸੇ, ਅੱਜ ਨਜ਼ਰਾਂ ਨਾਲ ਪਿਲਾ ਸਾਕੀ।
ਕੀ ਗੱਲ ਬੇਗ, ਮਹਿਫਲ ਦਾ ਮਜ਼ਾ ਨਹੀਂ ਆਇਆ?
ਜਦੋਂ ਅੰਦਰ ਮਹਿਫਲ ਲੱਗ ਜਾਵੇ ਤਾਂ ਬਾਹਰੀ ਮਹਿਫਲਾਂ ਮਜ਼ਾ ਨਹੀਂ ਦਿੰਦੀਆਂ।
ਆ ਜਦੋਂ ਦਾ ਤੂੰ ਉਸ ਬਰਤਨ ਬਣਾਉਣ ਵਾਲੇ ਨੂੰ ਵੇਖਿਆ ਹੈ, ਕੀ ਨਾਂ ਸੀ ਉਹਦਾ?
ਸੋਹਣੀ।
ਹਾਂ, ਕਿਤੇ ਗਹਿਰਾ ਉਤਰ ਗਿਆ ਏ।
ਉਸ ਦੀਆਂ ਨੈਣਾਂ ਵਿੱਚ।
ਕਿਤੇ ਗਵਾਚ ਗਿਆ ਏ।
ਉਸ ਦੀਆਂ ਗੱਲਾਂ ਵਿੱਚ।
ਚੁੱਪ ਜਿਹਾ ਹੋ ਗਿਆ ਏ।
ਉਸ ਨੂੰ ਸੁਣਨ ਲਈ।
ਤਾਂ ਕੀ ਏ, ਸ਼ਹਿਜ਼ਾਦਿਆਂ ਲਈ ਇਹ ਕੋਈ ਵੱਡੀ ਗੱਲ ਨਹੀਂ ਆ। ਸੁਦਾਗਰਾਂ ਦੇ ਸਫ਼ਰ ਵਿੱਚ ਅਕਸਰ ਮਨਮੋਹਣੀਆਂ ਚੀਜ਼ਾਂ ਮਿਲ ਹੀ ਜਾਂਦੀਆਂ ਨੇ। ਤੂੰ ਸੋਹਣੀ ਨਾਲ ਇਸ਼ਕ ਮਜਾਜੀ ਕਰ ਤੇ ਅੱਗੇ ਚੱਲ।
ਤੋਹੀ, ਆਪਣੀ ਜ਼ੁਬਾਨ ਨੂੰ ਲਗਾਮ ਦੇ। ਸੋਹਣੀ ਬਾਰੇ ਏਦਾਂ ਦੀ ਗੱਲ ਮੈਂ ਆਪਣੇ ਖੁਆਬਾਂ ਵਿੱਚ ਵੀ ਨਹੀਂ ਸੋਚ ਸਕਦਾ।
ਵਾਹ, ਇੱਕੋ ਮੁਲਾਕਾਤ ਨੇ ਮੇਰੇ ਯਾਰ ਨੂੰ ਕਮਲਾ ਕਰ ਛੱਡਿਆ ਈ।
ਇਸ਼ਕ ਵਿੱਚ ਕਮਲਾ ਹੋਣ ਲਈ ਇੱਕੋ ਤੱਕਣੀ ਹੀ ਕਾਫੀ ਹੁੰਦੀ ਹੈ। ਇਹ ਤਾਂ ਫਿਰ ਵੀ ਇੱਕ ਮੁਲਾਕਾਤ ਸੀ, ਤੇ ਮੁਲਾਕਾਤਾਂ ਹੁਣ ਹਰ ਰੋਜ਼ ਹੋਣਗੀਆਂ। ਸੋਹਣੀ ਨੂੰ ਇੱਕ ਨਜ਼ਰ ਤੱਕਣ ਲਈ ਮੈਂ ਵਾਰ-ਵਾਰ ਜਾਵਾਂਗਾ, ਵਾਰ-ਵਾਰ ਜਾਵਾਂਗਾ।
ਆ ਲੋ, ਦੇਖ ਲਓ ਇਹਨਾਂ ਚਿਰਾਗਾਂ ਨੂੰ। ਇਹ ਚਨਾਅ ਦੇ ਕੰਡੇ ਵੀ ਜ਼ਰਖੇਜ਼ ਮਿੱਟੀ ਤੋਂ ਬਣੇ ਨੇ।
ਵਾਹ, ਤੇ ਇਹਨਾਂ ਦਾ ਚਾਨਣ ਕਿੰਨਾ ਸੋਹਣਾ ਹੈ।
ਕਿਹੜੇ ਦੇਸੋਂ ਆਏ ਹੋ? ਬੜੀਆਂ ਅਜੀਬ ਗੱਲਾਂ ਕਰਦੇ ਹੋ। ਕੱਲ੍ਹ ਕੱਚੇ ਘੜੇ 'ਚ ਚਨਾਅ ਕੈਦ ਕਰ ਰਹੇ ਸੀ ਤੇ ਅੱਜ ਬਿਨਾਂ ਬਾਤੀ ਦੀਵਿਆਂ 'ਚੋਂ ਚਾਨਣ ਦੇਖ ਰਹੇ ਹੋ।
ਇਹ ਚਾਨਣ ਅੱਜ ਮੈਨੂੰ ਦਿਖ ਰਿਹਾ ਹੈ, ਖੁਦਾ ਕਰੇ ਕੱਲ੍ਹ ਤੈਨੂੰ ਵੀ ਦਿਖੇ ਸੋਹਣੀਏ।
ਇਹ ਦੋ ਹੀ ਚਾਹੀਦੇ ਨੇ ਕਿ ਹੋਰ ਲਿਆਵਾਂ?
ਇਹਨਾਂ ਦੋਨਾਂ ਦਾ ਚਾਨਣ ਮੇਰੇ ਲਈ ਕਾਫੀ ਹੈ।
ਕੁਝ ਹੋਰ ਦੇਖਣਾ ਹੈ?
ਉਹ ਹੱਥ ਜੋ ਮਿੱਟੀ ਵਿੱਚ ਰੂਹ ਫੂਕਦੇ ਨੇ।
ਕੁਝ ਨਹੀਂ ਹੈ ਮੇਰੇ ਹੱਥਾਂ ਵਿੱਚ। ਬਸ ਬਸ, ਐਵੇਂ ਅੱਬੂ ਨੇ ਲੜਨਾ ਹੈ। ਗਾਹਕਾਂ ਨਾਲ ਗੱਲਾਂ ਲੱਗ ਜਾਂਦੀਆਂ। ਕੋਈ ਹੋਰ ਬਰਤਨ ਚਾਹੀਦੇ ਨੇ ਤਾਂ ਦੱਸੋ।
ਇਹਨਾਂ ਸਿੱਕਿਆਂ ਦੇ ਮੁੱਲ ਵਿੱਚ ਜਿੰਨੇ ਵੀ ਬਰਤਨ ਆਉਂਦੇ ਨੇ, ਸਾਰੇ ਦੇ ਦਿਓ।
ਇੱਜ਼ਤ ਬੇਗ, ਮੈਂ ਦੇਖ ਰਿਹਾ ਹਾਂ ਕਿ ਤੂੰ ਆਪਣੇ ਮਕਸਦ ਤੋਂ ਭਟਕ ਰਿਹਾ ਹੈ।
ਮਕਸਦ? ਕੀ ਮਕਸਦ ਹੈ ਮੇਰਾ ਤੋਹੀ?
ਭੁੱਲ ਗਿਆ ਆਪਣੇ ਵਪਾਰ ਦਾ ਚਾਰੇ ਦਿਸ਼ਾਵਾਂ ਵਿੱਚ ਵਾਧਾ ਕਰਨਾ, ਖੂਬ ਸਾਰਾ ਧਨ ਦੌਲਤ ਕਮਾਉਣਾ ਤੇ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਣਾ।
ਜੋ ਆਰਾਮ ਮੈਨੂੰ ਮਿਲ ਰਿਹਾ ਹੈ, ਉਸ ਦਾ ਤੂੰ ਇਲਮ ਵੀ ਨਹੀਂ ਕਰ ਸਕਦਾ। ਮੇਰਾ ਮਕਸਦ ਹੁਣ ਸੋਹਣੀ ਤੋਂ ਹੀ ਸ਼ੁਰੂ ਹੁੰਦਾ ਹੈ ਤੇ ਸੋਹਣੀ ਤੇ ਹੀ ਖਤਮ ਹੁੰਦਾ ਹੈ।
ਤੇ ਉਹਨਾਂ ਖੁਆਬਾਂ ਦਾ ਕੀ ਜੋ ਤੇਰੇ ਅੱਬੂ ਨੇ ਤੇਰੇ ਲਈ ਦੇਖੇ?
ਤੇ ਉਹਨਾਂ ਖੁਆਬਾਂ ਦਾ ਕੀ ਜੋ ਮੈਂ ਸੋਹਣੀ ਲਈ ਦੇਖ ਰਿਹਾ?
ਤਾਂ ਤੇ ਹੁਣ ਤੂੰ ਐਸ਼ ਆਰਾਮ ਦੀ ਜ਼ਿੰਦਗੀ ਨੂੰ ਤਿਆਗ ਕੇ ਇਸ ਮਿੱਟੀ ਵਿੱਚ ਮਿੱਟੀ ਹੋਵੇਂਗਾ?
ਜੇ ਮਿੱਟੀ ਮਿੱਟੀ ਨਾ ਹੋਏਗੀ ਤਾਂ ਕੀ ਹੋਏਗੀ?
ਤਾਂ ਕੀ ਹੁਣ ਤੂੰ ਮੇਰੇ ਨਾਲ ਵਾਪਿਸ ਆਪਣੇ ਦੇਸ਼ ਨਹੀਂ ਜਾਵੇਂਗਾ?
ਹੁਣ ਸੋਹਣੀ ਦਾ ਦੇਸ ਹੀ ਮੇਰਾ ਦੇਸ ਹੈ ਜਿੰਨੀ ਦੇਰ ਉਹ ਮੇਰੇ ਨਾਲ ਨਹੀਂ ਆਏਗੀ।
ਯਾਦ ਕਰ ਇੱਜ਼ਤ ਬੇਗ, ਇਸ ਸਫ਼ਰ ਤੇ ਤੁਰਨ ਲੱਗਿਆਂ ਆਪਣੇ ਅੰਮੀ ਅੱਬੂ ਦੇ ਹੰਝੂਆਂ ਨੂੰ ਦੇਖ, ਕਿਸ ਤਰ੍ਹਾਂ ਦਿਲ ਤੇ ਪੱਥਰ ਰੱਖ ਕੇ ਤੈਨੂੰ ਮੇਰੇ ਨਾਲ ਤੋਰਿਆ ਸੀ। ਮੈਂ ਕੀ ਜਵਾਬ ਦੇਵਾਂਗਾ ਉਹਨਾਂ ਨੂੰ?
ਤੂੰ ਆਖਣਾ, ਤੁਹਾਡਾ ਪੁੱਤਰ ਚਨਾਹ ਦੇ ਪਾਣੀਆਂ ਨਾਲ ਪਾਣੀ ਹੋ ਗਿਆ ਏ। ਮੇਰੀ ਉਡੀਕ ਨਾ ਕਰਨਾ। ਮੈਂ ਮੈਂ ਨਹੀਂ ਰਿਹਾ, ਮੈਂ ਸੋਹਣੀ ਹੋ ਗਿਆ ਹਾਂ, ਮੈਂ ਸੋਹਣੀ ਹੋ ਗਿਆ ਹਾਂ।
ਇੱਜ਼ਤ ਬੇਗ!
ਤੇਰੇ ਇਸ਼ਕ ਨੇ ਉੱਥੇ ਲੈ ਆਂਦਾ, ਤੇਰੇ ਇਸ਼ਕ ਨੇ ਉੱਥੇ ਲੈ ਆਂਦਾ, ਜਿੱਥੇ ਪਹੁੰਚ ਕੇ ਮੁੜਿਆ ਨਹੀਂ ਜਾਂਦਾ, ਜਿੱਥੇ ਪਹੁੰਚ ਕੇ ਮੁੜਿਆ ਨਹੀਂ ਜਾਂਦਾ। ਗੁੰਮ ਕਰਕੇ ਸਾਨੂੰ ਇਸ਼ਕ ਅੰਦਰ ਆਪਣੀ ਤਸਵੀਰ ਬਣਾ ਛੱਡਿਆ। ਤੇਰੇ ਇਸ਼ਕ ਨੇ ਸਾਨੂੰ ਸੱਜਣਾ ਵੇ ਪੁਰ ਦਰਦ ਫਕੀਰ ਬਣਾ ਛੱਡਿਆ।
ਅਸਾਂ ਇੱਥੋਂ ਗੁਜ਼ਰ ਰਹੇ ਸਾਂ, ਵੇਖਿਆ ਤੇਰੇ ਕੋਲ ਬਹੁਤ ਸਾਰੇ ਬਰਤਨ ਪਏ ਨੇ। ਵੇਖਦਿਆਂ ਹੀ ਅੱਖਾਂ ਮਸਤ ਹੋ ਗਈਆਂ।
ਕਿਆ ਮਿੱਟੀ ਐ ਇਹਨਾਂ ਬਰਤਨਾਂ ਦੀ, ਕਿਆ ਰੂਪ ਹੈ।
ਕਿਆ ਰੰਗ ਹੈ, ਜੇ ਤੂੰ ਇਹਨਾਂ ਨੂੰ ਵੇਚਣਾ ਚਾਹੇਂ ਤਾਂ ਅਸੀਂ ਖਰੀਦਣ ਲਈ ਤਿਆਰ ਹਾਂ।
ਤੁਸੀਂ ਇਹਨਾਂ ਦਾ ਮੁੱਲ ਨਹੀਂ ਤਾਰ ਸਕਦੇ।
ਤੂੰ ਇੱਕ ਵਾਰ ਬੋਲ ਤਾਂ ਸਹੀ।
ਇਹ ਅਣਮੁੱਲੇ ਨੇ, ਤੁਸੀਂ ਇਹਨਾਂ ਨੂੰ ਲੈ ਜਾਓ ਤਾਂ ਕਿ ਇਹਨਾਂ ਦੀ ਲੋਅ ਕੁੱਲ ਅੱਖੀਆਂ ਤੱਕ ਪਹੁੰਚ ਸਕੇ। ਇਹੋ ਇਹਨਾਂ ਦੀ ਕੀਮਤ ਹੈ।
ਤੈਨੂੰ ਤਾਂ ਵਣਜ ਹੀ ਨਹੀਂ ਕਰਨੇ ਆਏ।
ਮੈਂ ਇਹਨਾਂ ਤੇ ਹੱਸਦਾਂ, ਇਹ ਮੇਰੇ ਤੇ ਹੱਸਦੇ ਨੇ। ਇਹ ਲੋਕੀ ਰੂਹ ਦੇ ਆਸ਼ਿਕ ਤਾਈਂ ਕਮਲਾ ਦੱਸਦੇ ਨੇ। ਇਹ ਬੋਲੀ ਪਾਕ ਮੁਹੱਬਤ ਦੀ ਬਾਜ਼ਾਰ ਚ ਲਾਉਂਦੇ ਨੇ। ਇਹ ਨਾਲਾਂ ਦੇ ਵਣਜਾਰਿਆਂ ਨੂੰ ਵਣਜ ਸਿਖਾਉਂਦੇ ਨੇ। ਇਹ ਨਾਲਾਂ ਦੇ ਵਣਜਾਰਿਆਂ ਨੂੰ ਵਣਜ ਸਿਖਾਉਂਦੇ ਨੇ।
ਸੱਜਣਾ ਵੇ ਪੁਰ ਦਰਦ।
ਮਾਲਿਕ, ਮਾਲਿਕ!
ਸੌਦਾਗਰ ਇੱਜ਼ਤ ਬੇਗ, ਇਹ ਕੀ ਹਾਲ ਬਣਾ ਰੱਖਿਆ ਏ?
ਹਾਲ ਨਾ ਪੁੱਛੋ ਮਾਈ ਬਾਪ, ਹੁਣ ਤੋਂ ਮੇਰਾ ਦਾਣਾ ਪਾਣੀ ਤੁਹਾਡੇ ਕੋਲ ਲਿਖਿਆ ਏ। ਆਪਣਾ ਨੌਕਰ ਕਰ ਲਵੋ, ਬਸ ਦੋ ਵਕਤ ਦੀ ਰੋਟੀ ਖਾਤਰ।
ਇਹ ਕਿਹੋ ਜਿਹੇ ਵਣਜ ਕਰ ਬੈਠਾ, ਸਾਰੀ ਦੌਲਤ ਗਵਾ ਲਈ।
ਇਸ ਵਣਜ ਵਿੱਚ ਜੋ ਦੌਲਤ ਮੈਨੂੰ ਮਿਲੀ ਏ, ਇਹ ਖਜ਼ਾਨਾ ਮੇਰੇ ਅੰਦਰ ਹੈ। ਮੇਰੇ ਹੱਥ ਭਾਵੇਂ ਖਾਲੀ ਨੇ, ਪਰ ਮੈਂ ਅੰਦਰੋਂ ਭਰ ਗਿਆ। ਤੁਹਾਡੀ ਖਿਦਮਤ ਕਰਕੇ ਮੈਨੂੰ ਖੁਸ਼ੀ ਹੋਏਗੀ।
ਅੱਲਾ ਦੀਆਂ ਕਰਨੀਆਂ ਦਾ ਕੌਣ ਭੇਤ ਪਾਵੇ? ਕੱਲ੍ਹ ਤੱਕ ਜੋ ਮਾਲਿਕ, ਅੱਜ ਨੌਕਰ ਕਹਿਲਾਵੇ। ਕੋਈ ਪਿਛਲੇ ਜਨਮਾਂ ਦਾ ਹਿਸਾਬ ਹੋਏਗਾ ਤੇਰੇ ਨਾਲ। ਜਾ, ਅੱਜ ਤੋਂ ਮੇਰੀਆਂ ਮੱਝੀਆਂ ਦਾ ਤੂੰ ਰਖਵਾਲਾ, ਤੇਰਾ ਦਾਣਾ ਪਾਣੀ ਮੇਰੇ ਘਰ।
ਮਿਹਰਬਾਨੀ ਮਾਲਕ, ਮਿਹਰਬਾਨੀ। ਉਹਦੇ ਹੁਨਰ ਨੇ ਇਸ਼ਕ ਬਿਮਾਰ ਕੀਤੇ, ਬੇਸਬਰ ਹੋਏ। ਤੂੰ ਸਬਰ ਕਰ ਦੇ, ਜਾਂ ਤਾਂ ਫੌਤ ਕਰ ਦੇ, ਦੇਹੀ ਕਬਰ ਕਰ ਦੇ, ਜਾਂ ਫਿਰ ਅੱਲਾ ਮੇਰੇ ਯਾਰ ਤਾਈਂ ਖਬਰ ਕਰ ਦੇ।
ਮਹੀਵਾਲ।
ਤੇਰੇ ਇਸ਼ਕ ਨੇ ਸਾਨੂੰ ਸੱਜਣਾ ਵੇ, ਪੁਰ ਦਰਦ ਫਕੀਰ ਬਣਾ ਛੱਡਿਆ।
ਰੋਟੀ ਖਾ ਲੈ।
ਭੁੱਖ ਨਹੀਂ।
ਸਾਰਾ ਦਿਨ ਮੱਝੀਆਂ ਚਰਾਉਣਾ, ਚੱਜ ਨਾਲ ਰੋਟੀ ਵੀ ਨਹੀਂ ਖਾਂਦਾ, ਹਾਲ ਬੇਹਾਲ ਹੋ ਜਾਵੇਂਗਾ।
ਹਾਲ ਤਾਂ ਪਹਿਲਾਂ ਹੀ ਬੇਹਾਲ ਹੈ ਸੋਹਣੀਏ, ਤੂੰ ਕਦੇ ਜਾਣਿਆ ਹੀ ਨਹੀਂ।
ਕੀ ਹੋਇਆ ਤੈਨੂੰ?
ਕਾਹਨੂੰ ਕਰਦਾ ਠੱਗੀਆਂ ਏ, ਮਾਰ ਕੇ ਪੁੱਛੇ ਸੱਜਣਾ, ਚੋਟਾਂ ਕਿੱਥੇ ਕਿੱਥੇ ਲੱਗੀਆਂ ਨੇ।
ਮਹੀਵਾਲ, ਇਹ ਕੀ ਕਹਿੰਦਾ ਪਿਆ ਏ?
ਉਹੀ ਜੋ ਤੂੰ ਅੱਜ ਤੱਕ ਸੁਣਿਆ ਹੀ ਨਹੀਂ ਸੋਹਣੀਏ। ਇਹ ਮਹਿਲ ਮਨਾਰਿਆਂ ਦਾ ਇਕਲੌਤਾ ਵਾਰਿਸ ਸੌਦਾਗਰ ਇੱਜ਼ਤ ਬੇਗ ਤੇਰੇ ਇਸ਼ਕ ਵਿੱਚ ਮਹੀਵਾਲ ਹੋ ਗਿਆ ਤੇ ਤੈਨੂੰ ਖਬਰਾਂ ਹੀ ਨਹੀਂ।
ਮਹੀਵਾਲ?
ਹਾਂ ਸੋਹਣੀਏ, ਪਹਿਲੀ ਮੁਲਾਕਾਤ ਵਿੱਚ ਤੇਰੇ ਹੁਨਰ ਦੇ ਚਨਾਹ ਵਿੱਚ ਡੁੱਬ ਗਿਆ ਸਾਂ। ਇੰਨਾ ਗਹਿਰਾ ਉਤਰ ਗਿਆ ਕਿ ਮੁੜ ਕਿਨਾਰੇ ਨਾ ਲੱਗ ਸਕਿਆ। ਤੇਰੇ ਵਿਜੋਗ ਵਿੱਚ ਗੋਤੇ ਖਾ ਰਿਹਾਂ। ਮੇਰੀ ਬੇੜੀ ਬੰਨੇ ਲਾ ਸੋਹਣੀਏ। ਮੇਰੀ ਰੂਹ, ਮੇਰੀ ਆਤਮਾ ਸੋਹਣੀ ਸੋਹਣੀ ਪਈ ਕੂਕਦੀ ਏ, ਸੋਹਣੀ ਸੋਹਣੀ ਪਈ ਕੂਕਦੀ ਏ। ਇੱਕ ਵਾਰ ਸੁਣ ਕੇ ਤਾਂ ਵੇਖ।
ਇੰਨਾ ਕੁਝ ਹੋ ਗਿਆ ਤੇ ਮੈਨੂੰ ਖਬਰਾਂ ਹੀ ਨਹੀਂ। ਮੈਂ ਮਿੱਟੀ ਦਿਆਂ ਬਰਤਨਾਂ ਵਿੱਚ ਰੂਹ ਫੂਕਦੀ ਰਹੀ ਤੇ ਕੋਈ ਰੂਹ ਮੇਰੇ ਲਈ ਮਿੱਟੀ ਹੁੰਦੀ ਰਹੀ। ਯਾ ਅੱਲਾ, ਮੈਨੂੰ ਮਾਫ਼ ਕਰੀਂ, ਮੈਂ ਤੇਰੀ ਦਿੱਤੀ ਦਾਤ ਨੂੰ ਪਹਿਚਾਨ ਨਾ ਸਕੀ। ਜੇ ਮੇਰੇ ਲਈ ਤੇਰਾ ਇਹੀ ਫੈਸਲਾ ਏ ਤਾਂ ਮੈਨੂੰ ਮਹੀਵਾਲ ਕਬੂਲ ਹੈ, ਕਬੂਲ ਹੈ, ਕਬੂਲ ਹੈ।
ਇਸ਼ਕ ਵਾਲੇ ਵੇਹੜੇ ਸੱਜਣਾ, ਬੂਟਾ ਪਿਆਰ ਵਾਲਾ ਲਾਇਆ ਏ। ਇਸ਼ਕ ਵਾਲੇ ਵੇਹੜੇ ਸੱਜਣਾ, ਬੂਟਾ
ਚਨਾਹ ਦੇ ਪਾਣੀਆਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਸਮ ਖਾਂਦੇ ਹਾਂ, ਜਦੋਂ ਤੱਕ ਸਾਹ ਚੱਲਣਗੇ, ਕੋਈ ਸਾਨੂੰ ਵੱਖ ਨਹੀਂ ਕਰ ਸਕੇਗਾ, ਕੋਈ ਸਾਨੂੰ ਵੱਖ ਨਹੀਂ ਕਰ
ਵੇ ਸੋਨੇ ਦਿਆ ਕੰਗਣਾ ਵੇ ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ।
ਸ਼ੈਆਂ ਦੇ ਸੌਦੇ ਕਰਨ ਆਇਆ ਸੀ, ਦਿਲਾਂ ਦੇ ਸੌਦੇ ਕਰ ਬੈਠਾ। ਤੂੰ ਕਿਹੋ ਜਿਹਾ ਸੌਦਾਗਰ ਏਂ?
ਹੁਨਰ ਦਾ ਸੌਦਾਗਰ। ਮੈਨੂੰ ਪਹਿਲਾ ਇਸ਼ਕ ਤੇਰੇ ਹੁਨਰ ਨਾਲ, ਤੇਰੇ ਹੱਥਾਂ ਨਾਲ, ਹੱਥਾਂ ਦੇ ਜਾਦੂ ਨਾਲ ਹੋਇਆ ਤੇ ਦੂਜਾ ਤੇਰੇ ਨਾਲ।
ਇਹ ਇਸ਼ਕ ਦਾ ਰਾਹ ਕਿੱਧਰ ਨੂੰ ਜਾਵੇਗਾ ਮਹੀਵਾਲ?
ਮੇਰੇ ਦੇਸ ਵੱਲ। ਮੇਰੇ ਦੇਸ ਦੀ ਮਿੱਟੀ ਤੇਰੇ ਹੱਥੋਂ ਤਰਤੀਬ ਲੈਣਾ ਚਾਹੁੰਦੀ ਹੈ ਸੋਹਣੀਏ। ਆਪਣੀ ਦੇਹ ਦੀ ਕੋਈ ਪਹਿਚਾਣ ਚਾਹੁੰਦੀ ਹੈ, ਆਪਣਾ ਨਾਮ ਚਾਹੁੰਦੀ ਹੈ। ਉਸ ਨੂੰ ਵੀ ਕੋਈ ਗਾਗਰ ਆਖੇ, ਕੋਈ ਸੁਰਾਹੀ ਆਖੇ, ਕੋਈ ਘੜਾ ਆਖੇ।
ਇਹ ਜਾਤਾਂ ਪਾਤਾਂ ਤੇ ਦੀਨ ਧਰਮਾਂ ਦੇ ਵਖੇੜੇ ਸਾਨੂੰ ਇੱਕ ਹੋਣ ਦੇ ਦੇਣਗੇ?
ਤੂੰ ਤਾਂ ਮੇਰੀ ਹੋ ਚੁੱਕੀ ਐ ਸੋਹਣੀਏ, ਹੁਣ ਤਾਂ ਬਸ ਦੇਹਾਂ ਦੇ ਰੌਲੇ ਪੈਣਗੇ।
ਤੂੰ ਆਪ ਹੀ ਤਾਂ ਕਹਿਨਾ ਐਂ, ਤੂੰ ਵੀ ਮਿੱਟੀ, ਮੈਂ ਵੀ ਮਿੱਟੀ, ਮੇਰੇ ਅੰਮੀ ਅੱਬੂ ਸਾਰੀ ਦੁਨੀਆ ਮਿੱਟੀ, ਫਿਰ ਮਿੱਟੀ ਦਾ ਮਿੱਟੀ ਨਾਲ ਕੀ ਰੌਲਾ?
ਇਹ ਭੇਤ ਦੁਨੀਆ ਵਾਲੇ ਨਹੀਂ ਜਾਣਦੇ, ਇਹ ਭੇਤ ਬਸ ਇਸ਼ਕ ਕਰਨ ਵਾਲਿਆਂ ਦੇ ਹਿੱਸੇ ਹੀ ਆਇਆ ਏ।
ਯਾ ਅੱਲਾ, ਇਹ ਪੂਰੀ ਦੁਨੀਆ ਇਸ਼ਕ ਦਾ ਭੇਤ ਜਾਣਦੀ ਹੁੰਦੀ।
ਇੱਕ ਵੇਲਾ ਆਵੇਗਾ ਜਦੋਂ ਹਰ ਕੋਈ ਇਸ਼ਕ 'ਚ ਰੰਗਿਆ ਜਾਏਗਾ, ਫਿਰ ਕੋਈ ਜਾਤ ਪਾਤ, ਧਰਮ, ਨਸਲ ਨਹੀਂ ਹੋਏਗੀ, ਬਸ ਇਸ਼ਕ ਹੋਏਗਾ, ਬੰਦੇ ਦਾ ਬੰਦੇ ਨਾਲ, ਬਸ ਇਸ਼ਕ।
ਆਓ ਨੀ ਆਓ, ਇੱਕ ਭੇਤ ਮੈਂ ਸੁਣਾਵਾਂ।
ਭੇਤ ਮੈਂ ਸੁਣਾਵਾਂ, ਤੁਹਾਡੇ ਗੱਲ ਖਾਨੇ ਪਾਵਾਂ।
ਨੀ ਤੁੱਲੇ ਦੀ ਬੇਟੀ, ਨੀ ਤੁੱਲੇ ਦੀ ਬੇਟੀ, ਸੋਹਣੀ ਕਾਹਦੀ ਕੰਜਰੀ, ਉਹ ਦਿਲ ਦੀ ਉਹ ਕਾਲੀ ਏ।
ਹਾਂ ਨੀ ਸੋਹਣੀ ਜਿਹੜੀ, ਹਾਂ ਨੀ ਸੋਹਣੀ ਜਿਹੜੀ, ਨੀ ਉਹਦੀ ਰੰਨ ਹੋ ਗਈ ਜਿਹੜਾ ਮੱਛੀਆਂ ਦਾ ਬਾਲੀ ਏ।
ਬੇਲੀਆਂ 'ਚ ਜਾ ਕੇ, ਹਾਏ ਨੀ ਕੀ ਦੱਸਾਂ, ਬੇਲੀਆਂ 'ਚ ਜਾ ਕੇ ਸੋਹਣੀ ਯਾਰ ਨਾਲ ਸੌਂਦੀ ਏ।
ਯਾਰ ਨਾਲ ਸੌਂਦੀ ਕੁੱਤੀ ਨੱਕ ਵੀ ਵਢਾਉਂਦੀ ਏ।
ਆਜੋ ਨੀ ਆਜੋ, ਉਹਦੀ ਮਾਂ ਨੂੰ ਸੁਣਾਈਏ।
ਸੁੱਤੇ ਪਏ ਮਾਪਿਆਂ ਨੂੰ ਖਬਰਾਂ ਕਰਾਈਏ, ਖਬਰਾਂ ਕਰਾਈਏ, ਖਬਰਾਂ ਕਰਾਈਏ। ਆ ਮਾਸੀ, ਕਿਵੇਂ ਆਈ ਏ? ਕੋਈ ਗਾਗਰ, ਕੋਈ ਸੁਰਾਹੀ, ਕੋਈ ਘੜਾ ਲੈਣ ਆਈ ਏ?
ਨੀ ਘੜਿਆਂ ਤੇਰਿਆਂ 'ਚ ਹੋ ਗਈਆਂ ਨੀ ਪਾਣੀ ਜਾਵੇ ਨੀ ਵਿਹੜੇ ਤੇਰੇ 'ਚ ਹੋ ਗਿਆ ਤੇ ਤੇਰੀ ਧੀ ਸੋਹਣੀ
ਮੋਰੀਆਂ। ਚੋਈ। ਚਿੱਕੜ। ਤਿਲਕ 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 ਜਾਵੇ।
ਬੋਚ ਲੈ ਜੇ ਬੋਚੀ ਜਾਂਦੀ ਐ ਤਾਂ।
ਆਹੋ ਮਾਸੀ, ਜ਼ੁਬਾਨ ਸੰਭਾਲ।
ਨੀ ਮੈਂ ਤਾਂ ਆਪਦੀ ਜ਼ੁਬਾਨ ਬੰਦ ਕਰ ਲੂੰਗੀ, ਪਰ ਲੋਕਾਂ ਦੇ ਹਲਕਾ ਦਾ ਕੀ ਕਰੇਂਗੀ? ਲੋਕੀ ਦੰਦ ਪੀਂਦੇ ਪਏ ਨੇ।
ਨੀ ਤੁੱਲੇ ਦੀ ਧੀ ਸੋਹਣੀ ਮਹੀਵਾਲ ਨਾਲ ਮੂੰਹ ਕਾਲਾ ਕਰਦੀ ਫਿਰਦੀ ਆ।
ਮਾਸੀ,
ਵੇ ਮਿੱਟੀ ਦੇ ਆ ਮਾਧਵਾ, ਜਿੱਥੇ ਖੰਭ ਨਿਕਲਣਗੇ ਉੱਥੇ ਡਾਰਾਂ ਤਾਂ ਫਿਰ ਬਣਨਗੀਆਂ ਈ।
ਆਹੋ।
ਨਾਲੇ ਮਾਸੀ ਦਾ ਕੰਮ ਸੀ ਤੁਹਾਨੂੰ ਕੰਨ ਕਰਨੇ, ਅੱਗੇ ਤੁਹਾਡੀ ਮਰਜ਼ੀ।
ਸਾਡੇ ਵੱਲੋਂ ਭਾਵੇਂ ਅੰਨੇ, ਕਾਣੇ, ਲੂਲੇ, ਲੰਗੜੇ ਨਾਲ ਤੋਰ ਦੋ, ਸਾਨੂੰ ਕੀ?
ਹਾਏ, ਪਰ ਪਿੰਡ ਦੀ
ਨੱਕ ਵੇ, ਨੱਕ ਵੇ।
ਨੱਕ ਦੀ ਤਾਂ ਲਾਜ ਰੱਖ ਲੈਂਦਾ ਕੰਜਰਾ।
ਹਾਏ ਹਾਏ ਹਾਏ, ਫੇਰ ਲੋਕੀ ਕਹਿਣਗੇ ਅਸੀਂ ਫੱਫੇ ਕੁੱਟਣੀਆਂ।
ਚੱਲੋ ਨੀ ਚੱਲੋ। ਮਾਲਿਕ,
ਕੀ ਕਰਨ ਆਇਆ ਏ?
ਕੰਮ ਤੇ ਆਇਆ ਹਾਂ ਮਾਲਿਕ।
ਮੇਰੇ ਘਰ ਦਾ ਦਾਣਾ ਪਾਣੀ ਤੇਰੇ ਰਾਸ ਨਹੀਂ ਆਇਆ, ਤੂੰ ਜਾ ਸਕਦਾ ਏ।
ਇਹ ਕੀ ਕਹਿ ਰਹੇ ਹੋ? ਕੋਈ ਗੁਸਤਾਖੀ ਹੋ ਗਈ ਏ?
ਗੁਸਤਾਖੀ ਤਾਂ ਮੇਰੇ ਤੋਂ ਹੋ ਗਈ ਏ, ਜਿਸਨੇ ਤੇਰੇ ਵਰਗੇ ਬੇਈਮਾਨ ਤੇ ਰਹਿਮ ਕਰਕੇ ਤੈਨੂੰ ਇੱਥੇ ਜਗ੍ਹਾ ਦਿੱਤੀ। ਤੂੰ ਜਿਸਨੇ ਮੇਰੇ ਘਰ ਦੀ ਇੱਜ਼ਤ, ਆਬਰੂ ਤੇ ਮੈਲੀ ਅੱਖ ਰੱਖੀ।
ਇਹ ਜਿੰਨਾ ਅੱਖਾਂ ਨੇ ਸੋਹਣੀ ਦੇ ਹੁਨਰ ਨੂੰ ਤੱਕਿਆ, ਪਹਿਚਾਣਿਆ, ਮੁਹੱਬਤ ਕੀਤੀ, ਉਹ ਮੈਲੀਆਂ ਕਿਵੇਂ ਹੋ ਸਕਦੀਆਂ ਨੇ ਮਾਲਿਕ? ਮੈਂ ਨਿਕਾਹ ਪੜ੍ਹਾ ਕੇ ਬਾਇੱਜ਼ਤ ਸੋਹਣੀ ਨੂੰ ਆਪਣੇ ਦੇਸ਼ ਲਿਜਾਣਾ ਚਾਹੁੰਦਾ। ਇਜਾਜ਼ਤ ਬਖਸ਼ੋ ਮਾਈ ਬਾਪ।
ਬਸ, ਇੱਕ ਵੀ ਲਫ਼ਜ਼ ਹੋਰ ਨਾ ਬੋਲੀਂ। ਜਾ, ਚਲਾ ਜਾ।
ਮਾਲਿਕ,
ਮੈਂ ਕਿਹਾ ਚਲਾ ਜਾ ਤੇ ਦੁਬਾਰਾ ਆਪਣੀ ਸ਼ਕਲ ਨਾ ਦਿਖਾਈਂ। ਜਾ। ਸੋਹਣੀ ਦੀ ਮਾਂ, ਸੋਹਣੀ ਨੂੰ ਕਹਿ ਇਸ ਘਰ ਦੀ ਮਿੱਟੀ ਵਿੱਚ ਪਾਣੀ ਪਾਉਣਾ ਬੰਦ ਕਰ ਦੇਵੇ, ਉਸ ਨੂੰ ਚੱਕ ਤੇ ਚੜਾਉਣਾ ਤੇ ਪਕਾਉਣਾ ਰੋਕ ਦੇਵੇ। ਅੱਜ ਤੋਂ ਬਾਅਦ ਇਸ ਘਰ ਦੀ ਮਿੱਟੀ ਉਸਦੇ ਹੱਥਾਂ ਨੂੰ ਨਹੀਂ ਛੋਏਗੀ। ਉਸਦੇ ਲਿਬੜੇ ਹੱਥ ਧਵਾ ਤੇ ਉਹਨਾਂ ਤੇ ਮਹਿੰਦੀ ਲਾਉਣ ਦੀ ਤਿਆਰੀ ਕਰ।
ਅੱਬੂ।
ਮੇਰੇ ਹੱਥਾਂ ਤੇ ਮਹੀਵਾਲ ਦੇ ਨਾਂ ਦੀ ਮਹਿੰਦੀ ਲਾ ਦੇ ਮਾਏ।
ਸਾਰੇ ਪਿੰਡ ਵਿੱਚ, ਕਬੀਲੇ ਵਿੱਚ ਸਾਡੀ ਨੱਕ ਵਢਾ ਕੇ ਅਜੇ ਵੀ ਤੂੰ ਇਹ ਸਭ ਕਹਿ ਰਹੀ ਹੈ? ਤੈਨੂੰ ਸ਼ਰਮ ਹਯਾ ਨਾ ਇਹ ਸਭ ਕਰਦੀ ਨੂੰ?
ਮੈਂ ਕੀ ਕੀਤਾ ਹੈ ਮਾਏ? ਇਸ਼ਕ ਹੀ ਤਾਂ ਕੀਤਾ ਹੈ, ਉਹੀ ਇਸ਼ਕ ਜੋ ਮੈਂ ਮਿੱਟੀ ਨਾਲ, ਮਿੱਟੀ ਦੇ ਬਰਤਨਾਂ ਨਾਲ ਤੇ ਇਸ ਹੁਨਰ ਨਾਲ ਕਰਦੀ ਆਈ ਹਾਂ। ਉਦੋਂ ਤਾਂ ਕਿਸੇ ਨੂੰ ਇਤਰਾਜ਼ ਨਾ ਹੋਇਆ।
ਮਿੱਟੀ ਨਾਲ ਇਸ਼ਕ ਤੇ ਦੇਹ ਨਾਲ ਇਸ਼ਕ ਕਰਨ ਵਿੱਚ ਫਰਕ ਹੁੰਦਾ ਹੈ ਕੁੜੀਏ।
ਮਿੱਟੀ ਤੇ ਦੇਹ 'ਚ ਕੀ ਫਰਕ ਹੁੰਦਾ ਹੈ ਮਾਏ?
ਮਿੱਟੀ ਬੇਜਾਨ ਹੁੰਦੀ ਹੈ, ਗੂੰਗੀ ਹੁੰਦੀ ਹੈ, ਦੇਹ ਸਾਹ ਲੈਂਦੀ ਹੈ, ਬੋਲਦੀ ਹੈ ਕੁੜੀਏ।
ਆ ਵੇਖ ਮਾਏ, ਤੈਨੂੰ ਇਹ ਸੁਰਾਹੀ ਸਾਹ ਲੈਂਦੀ ਨਹੀਂ ਲੱਗਦੀ, ਤੈਨੂੰ ਇਹਦੇ 'ਚ ਜਾਨ ਨਹੀਂ ਲੱਗਦੀ। ਤੇ ਹੁਣ ਮੈਨੂੰ ਵੇਖ ਮਾਏ, ਮਹੀਵਾਲ ਤੋਂ ਦੂਰ ਹੋਣ ਦੀ ਗੱਲ ਸੁਣ ਕੇ ਕਿਵੇਂ ਬੇਜਾਨ ਹੋ ਗਈ ਆਂ। ਗੂੰਗੀ ਵੀ ਹੋ ਜਾਵਾਂਗੀ ਤੇ ਦੇਹ ਵੀ ਮਿੱਟੀ ਹੈ ਮਾਏ, ਇੱਕ ਦਿਨ ਮਿੱਟੀ 'ਚ ਮਿਲ ਜਾਵਾਂਗੀ।
ਇਹ ਗੱਲਾਂ ਕਰਨ ਦਾ ਹੱਕ ਸਿਰਫ ਮਰਦਾਂ ਨੂੰ ਹੀ ਹੈ, ਔਰਤਾਂ ਨੂੰ ਨਹੀਂ। ਔਰਤ ਮਰਦ ਦੇ ਪੈਰ ਦੀ ਜੁੱਤੀ ਹੁੰਦੀ ਹੈ। ਤੈਨੂੰ ਜਿੱਥੇ ਤੇਰਾ ਅੱਬੂ ਤੋਰੂਗਾ, ਚੁੱਪਚਾਪ ਤੁਰ ਜਾਵੀਂ ਕੁੜੀਏ, ਜਿਵੇਂ ਮੈਂ ਤੁਰ ਆਈ ਸੀ। ਔਰਤ ਦੀ ਇਹੋ ਹੋਣੀ ਹੈ, ਇਹੋ ਹੋਣੀ ਹੈ, ਇਹੋ ਹੋਣੀ।
ਅੰਮੀ! ਮਹੀਵਾਲ! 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 ਦੇਹਾਂ ਦੇ ਰੌਲੇ ਪੈ ਗਏ ਮਹੀਵਾਲ, ਮੈਨੂੰ ਆਪਣੇ ਦੇਸ ਲੈ ਚੱਲ।
ਮੈਂ ਤੇਰੇ ਨਾਲ ਇਸ਼ਕ ਕੀਤਾ, ਆਪਣਾ ਦੇਸ਼ ਛੱਡਿਆ, ਤੇਰੇ ਚਿੰਨ੍ਹਾਂ ਨੂੰ ਅਪਣਾਇਆ, ਤੈਨੂੰ ਦੇਖਣ ਲਈ ਤੇਰੇ ਅੱਬੂ ਦਾ ਨੌਕਰ ਹੋਇਆ, ਇਸ ਘਰ ਦਾ ਨਮਕ ਖਾਧਾ। ਮੈਨੂੰ ਲੱਗਦਾ ਸੀ ਮੈਂ ਆਪਣੀ ਸੱਚੀ ਸੁੱਚੀ ਕਿਰਤ ਨਾਲ, ਆਪਣੇ ਇਸ਼ਕ ਨਾਲ ਤੇਰੇ ਅੱਬੂ ਨੂੰ ਮਨਾ ਲਵਾਂਗਾ, ਪਰ ਇਹ ਹੋ ਨਾ ਸਕਿਆ। ਤੈਨੂੰ ਇਸ ਤਰ੍ਹਾਂ ਆਪਣੇ ਦੇਸ ਲੈ ਜਾਣਾ ਮੇਰੀ ਫਿਤਰਤ ਵਿੱਚ ਨਹੀਂ ਸੋਹਣੀਏ। ਤੂੰ ਜਿੱਥੇ ਵੀ ਹੋਵੇਂਗੀ, ਮੈਂ ਤੇਰੇ ਕੋਲ ਹੋਵਾਂਗਾ, ਤੇਰੀ ਉਡੀਕ ਕਰਦਾ ਰਹਾਂਗਾ। ਮੈਨੂੰ ਪਤਾ ਤੂੰ ਮੈਨੂੰ ਮਿਲਣ ਜ਼ਰੂਰ ਆਵੇਂਗੀ ਸੋਹਣੀਏ, ਤੂੰ ਮੈਨੂੰ ਮਿਲਣ ਜ਼ਰੂਰ ਆਵੇਂਗੀ, ਜ਼ਰੂਰ ਆਵੇਂਗੀ।
ਅੰਮੀਆਂ ਦੇ ਬੂਰ ਹੋਸੀ, ਓਏ ਸਬਰ ਢੋਲਾ ਇੱਕ ਵਾਰੀ ਮਿਲਣਾ ਤੇ ਜ਼ਰੂਰ ਹੋਸੀ, ਓਏ ਸਬਰ ਢੋਲਾ ਇੱਕ ਵਾਰੀ।
ਕੋਈ ਚਨਾਂ ਦਾ ਪਾਣੀ ਏ ਨੀ ਸੋਹਣੀਏ, ਜੇ ਭੁੱਲ ਤੂੰ ਗਈ ਜਿੰਦ ਟੁਰ ਟੁਰ ਜਾਣੀ ਏ ਨੀ, ਯਾਦ ਕਰ ਸੋਹਾਂ ਸੋਹਣੀਏ।
ਯਾਦ ਨੇ ਮਹੀਵਾਲ, ਸਭ ਸੋਹਾਂ ਯਾਦ ਨੇ। ਚਨਾਹ ਦੇ ਪਾਣੀਆਂ ਨੂੰ ਝੋਲੀ ਵਿੱਚ ਭਰ ਮੈਂ ਕਿਹਾ ਸੀ, ਕੋਈ ਸਾਨੂੰ ਵੱਖ ਨਹੀਂ ਕਰ ਸਕੇਗਾ। ਅੱਜ ਵੀ ਮੇਰੇ ਹੱਥ ਦੀ ਤਲੀ ਉਸ ਪਾਣੀ ਨਾਲ ਗਿੱਲੀ ਏ। ਜਿਵੇਂ ਜਿਵੇਂ ਦੁਨੀਆ ਦੇ ਦਸਤੂਰ ਸਾਨੂੰ ਦੂਰ ਕਰਨਗੇ, ਓਵੇਂ ਓਵੇਂ ਇਹ ਰੰਗ ਹੋਰ ਗੂੜ੍ਹੇ ਹੁੰਦੇ ਜਾਣਗੇ। ਇਸ ਇਸ਼ਕ ਦੇ ਰੰਗ ਪਰਲੋ ਵੀ ਆ ਜਾਵੇ, ਸੋਹਣੀ ਨੂੰ ਮਹੀਵਾਲ ਨਾਲ ਮਿਲਣ ਤੋਂ ਕੋਈ ਨਹੀਂ ਰੋਕ ਸਕਦਾ, ਕੋਈ ਵੀ ਨਹੀਂ। ਜਦ ਥੱਕ ਹਾਰ ਕੇ ਜੱਗ ਸਾਰਾ ਨੀਂਦਾਂ ਵਿੱਚ ਤਾਰੀ ਲਾਵੇਗਾ,
ਜਦ ਲੈ ਪੈਗਾਮ ਮੁਹੱਬਤ ਦਾ ਕੋਈ ਹਵਾ ਦਾ ਬੁੱਲਾ ਆਵੇਗਾ,
ਜਦ ਦੂਰ ਸਰੰਗੀ ਵੱਜੇਗੀ, ਕੋਈ ਗੀਤ ਮੁਸਾਫਿਰ ਗਾਵੇਗਾ,
ਬੰਨ੍ਹ ਘੁੰਗਰੂ ਤਾਰੇ ਨੱਚਣਗੇ, ਦਿਲ ਭਰ ਭਰ ਡੁੱਲਣਾ ਚਾਹਵੇਗਾ।
ਮੈਂ ਉਦੋਂ ਤੇਰੇ ਕੋਲ ਆਵਾਂਗੀ, ਮੈਂ ਉਦੋਂ ਤੇਰੇ ਕੋਲ ਆਵਾਂਗੀ।
ਮੈਂ ਤੱਕਨੀ ਆਂ ਰਾਹ ਵੇ, ਤੂੰ ਛੇਤੀ ਘਰ ਆ ਵੇ। ਮੈਂ ਤੱਕਨੀ ਆਂ ਰਾਹ ਵੇ, ਤੂੰ ਛੇਤੀ ਘਰ ਆ ਵੇ। ਮੈਨੂੰ ਤੇਰੇ ਵੇਖਣੇ ਦਾ ਚਾਅ, ਸਾਂਵਲਾ ਤੂੰ ਛੇਤੀ ਘਰ ਆ ਜਾ। ਸ਼ਾਮਾਂ ਪੈ ਗਈਆਂ ਵੇ, ਸ਼ਾਮਾਂ ਪੈ ਗਈਆਂ ਵੇ, ਸ਼ਾਮਾਂ ਪੈ ਗਈਆਂ ਵੇ, ਸ਼ਾਮਾਂ ਪੈ।
ਵੇਲਾ ਅੱਧੀ ਰਾਤ ਦਾ, ਵਿੱਚ ਵਣਾਂ ਦੇ ਉੱਲੂ ਬੋਲਣ, ਗਲੀਆਂ ਦੇ ਵਿੱਚ ਕੁੱਤੇ, ਦਰਿਆ ਕੰਢੇ ਰੂਹਾਂ ਜਾਗਣ, ਜਿਸਮਾਂ ਵਾਲੇ ਸੁੱਤੇ, ਭਾਈ ਜਾਣ ਫਸਲਾਂ ਦੀ ਰਾਖੀ, ਸਰਗੀ ਵੇਲੇ ਆਵੇ। ਭਾਬੀ ਮੇਰੀ ਸੋਹਣੀ ਰਾਤੀਂ ਭਾਰ ਚਨਾਹ ਦੇ ਜਾਵੇ।
ਅਸੀਂ ਰੋਜ਼ ਦੇਖਦੀਆਂ ਅੱਧੀ ਰਾਤ ਚੰਨ ਦੀ ਚਾਨਣੀ ਛਾਵੇਂ ਸੋਹਣੀ ਪੱਕੇ ਘੜੇ ਤੇ ਤੈਰ ਕੇ ਚਨਾਹ ਪਾਰ ਕਰਦੀ, ਆਪਣੇ ਯਾਰ ਮਹੀਵਾਲ ਨੂੰ ਮਿਲਣ ਜਾਂਦੀ।
ਸੋਹਣੀ ਦੀ ਇਸ਼ਕ ਹਨੇਰੀ, ਦਿਨ ਵੇਲੇ ਜੇ ਆਈ, ਵਿੱਚ ਜਗਤ ਦੇ ਹੋ ਬਦਨਾਮੀ, ਕਿੱਦਾਂ ਚੱਲੂ ਭਾਈ?
ਦੋ ਜਿਸਮ ਚਨਾਹ ਦੇ ਪਾਣੀਆਂ ਨਾਲ ਅਠਖੇਲੀਆਂ ਕਰਦੇ, ਇਸ਼ਕ ਦੀ ਅੱਗ ਵਿੱਚ ਮੱਚਦੇ ਤਪਦੇ ਰੂਹਾਂ ਹੋ ਜਾਂਦੇ।
ਕਾਜ਼ੀ ਕੋਲ ਜਾਵਾਂ ਜਾਂ ਮੈਂ ਮੁੱਲਾ ਕੋਲ ਸੋਹਣੀ ਦੀ ਐ ਬਦਕਾਰੀ ਮੈਂ ਕਿਸ ਨੂੰ ਆਖ ਸੁਣਾਵਾਂ, ਜਾਂ ਫੇਰ ਉਸ ਨੂੰ ਮਾਰਨ ਲਈ ਕੋਈ ਤਰਕੀਬ ਬਣਾਵਾਂ।
ਪੱਕਿਆਂ ਉੱਤੇ ਧਰ ਕੇ ਜਿਹੜੇ ਪਾਰ ਚਨਾਹ ਨੂੰ ਕਰਦੇ, ਨਾ ਉਹ ਡੂੰਘੇ ਕੋਲੋਂ ਡਰਦੇ, ਨਾ ਉਹ ਡੁੱਬ ਕੇ ਮਰਦੇ।
ਅੱਛਾ, ਤਾਂ ਇਹ ਪੱਕੇ ਘੜੇ ਦੀ ਕਰਾਮਾਤ ਏ, ਸੱਪ ਵੀ ਮਰ ਜਾਵੇ ਤੇ ਲਾਠੀ ਵੀ ਬਚ ਜਾਵੇ ਤੇ ਇਲਜ਼ਾਮ ਵੀ ਸਿਰ ਨਾ ਆਵੇ। ਪੱਕੇ ਦੀ ਥਾਂ ਜੇ ਅੱਜ ਸੋਹਣੀ ਕੱਚਾ ਲੈ ਕੇ ਜਾਵੇ, ਪੱਕੇ ਦੀ ਥਾਂ ਜੇ ਅੱਜ ਸੋਹਣੀ ਕੱਚਾ ਲੈ ਕੇ ਜਾਵੇ।
ਅੱਧੀ ਰਾਤ ਕਹਿਰ ਦੀ ਕੜ ਕੜ ਕਰਦੀ ਬਿਜਲੀ ਚਮਕੇ, ਬੱਦਲ ਗੜਗੜ ਕਰਦੇ, ਭੂਤ ਪ੍ਰੇਤਾਂ ਜਿੰਨ ਦਿਓ ਸਭ ਅੰਦਰ ਬੈਠੇ ਡਰਦੇ।
ਡਰ, ਡਰ ਕਾਹਦਾ? ਇਸ਼ਕ ਦੇ ਤੂਫਾਨ ਅੱਗੇ ਇਹ ਹਨੇਰੀ ਤਾਂ ਕੁਝ ਵੀ ਨਹੀਂ। ਵਸਲ ਦੀ ਝੜੀ ਮੂਹਰੇ ਮੀਂਹ ਦੀ ਕੀ ਔਕਾਤ। ਮਹੀਵਾਲ ਨਾਲ ਕੀਤੇ ਕੌਲ ਕਰਾਰ ਮੈਂ ਤੋੜ ਨਾ ਸਕਾਂ। ਮੈਂ ਜਾਵਾਂਗੀ ਆਪਣੇ ਮਹੀਵਾਲ ਕੋਲ, ਮੈਂ ਜਾਵਾਂਗੀ। ਹੈਂ? ਕੱਚਾ? ਕੱਚਿਆ ਵੇ, ਮੇਰਾ ਪੱਕਾ ਕਿੱਥੇ ਹੈ? ਤੂੰ ਇੱਥੇ ਕੀ ਕਰਦਾ ਹੈ?
ਤੇਰੇ ਪੱਕੇ ਦਾ ਮੁਹੱਬਤ ਦੇ ਰਕੀਬਾਂ ਨੇ ਕਤਲ ਕਰ ਦਿੱਤਾ ਸੋਹਣੀਏ। ਉਸ ਦੀ ਜਗ੍ਹਾ ਤੇ ਮੈਨੂੰ ਛੱਡ ਗਏ। ਮੈਨੂੰ ਮਾਫ ਕਰੀਂ, ਇਸ ਵਿੱਚ ਮੇਰਾ ਕੋਈ ਕਸੂਰ ਨਹੀਂ।
ਚਨਾਹ ਚੜ੍ਹਿਆ, ਪਾਣੀ ਛੱਲਾਂ ਮਾਰੇ।
ਯਾਰ ਉਡੀਕੀ ਉਸ ਪਾਸੇ, ਮੈਨੂੰ ਲਾਹ ਦੇ ਉਸ ਕਿਨਾਰੇ।
ਨਾ ਸੋਹਣੀਏ ਨਾ, ਵਾਪਸ ਮੁੜ ਜਾ ਦਰਾਂ ਨੂੰ। ਮੈਂ ਕੱਚਾ ਹਾਂ, ਤੇਰੇ ਕਿਸੇ ਕੰਮ ਦਾ ਨਹੀਂ।
ਜਦੋਂ ਪੱਕੀਆਂ ਸ਼ੈਆਂ ਕੰਮ ਨਾ ਆਉਣ, ਫਿਰ ਕੱਚੀਆਂ ਤੋਂ ਹੀ ਕੰਮ ਲੈਣਾ ਪੈਂਦਾ ਏ ਘੜਿਆ।
ਮੇਰੇ ਤੋਂ ਤੂੰ ਕੀ ਕੰਮ ਲਵੇਂਗੀ?
ਅੱਜ ਸਾਰਾ ਚਨਾਹ ਤੇਰੇ ਵਿੱਚ ਭਰ ਕੇ ਵੇਖਾਂਗੀ।
ਮੈਂ ਖੁਰ ਜਾਵਾਂਗਾ ਸੋਹਣੀਏ।
ਖੁਰ ਖੁਰ ਕੇ ਬਣਨਾ ਤੇ ਬਣ ਕੇ ਫਿਰ ਖੁਰ ਜਾਣਾ, ਇਹ ਮਿੱਟੀ ਦੇ ਹਿੱਸੇ ਹੀ ਆਇਆ ਏ ਘੜਿਆ। ਅੱਜ ਤੂੰ ਹੀ ਮੇਰਾ ਸਾਥੀ ਏ। ਇਸ਼ਕ ਦੇ ਆਖਰੀ ਇਮਤਿਹਾਨ ਦਾ ਵੇਲਾ ਆ ਗਿਆ ਏ ਘੜਿਆ। ਮੈਨੂੰ ਪਾਰ ਲੰਘਾ ਦੇ, ਮੈਨੂੰ ਪਾਰ ਲੰਘਾ ਦੇ।
ਨੀਹਾਂ ਕਰ ਗਏ ਇਸ਼ਕ ਦੀਆਂ ਪੱਕੀਆਂ, ਹੋ ਕੱਚਿਆਂ ਦੇ ਉੱਤੇ ਧਰ ਕੇ ਨੀ ਜਿੰਦੇ ਮੇਰੀਏ। ਹੋ ਜਾਨੀ ਤੁਰ ਗਏ, ਹੋ ਜਾਨੀ ਤੁਰ ਗਏ, ਸਿਖਾ ਕੇ ਮੁਹੱਬਤਾਂ ਕਲਾਵੇ ਚ ਚਨਾ ਭਰ ਕੇ ਨੀ ਜਿੰਦੇ ਮੇਰੀਏ। ਇਸ਼ਕ ਇਸ਼ਕ ਏ, ਇਸ਼ਕ ਇਸ਼ਕ ਏ, ਇਸ਼ਕ ਇਸ਼ਕ ਏ, ਇਸ਼ਕ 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 ਏ, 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 ਇਸ਼ਕ ਇਸ਼ਕ।
ਸਿੱਖੋ ਪਿਆਰ ਕਰਨਾ ਇਹਨਾਂ ਆਸ਼ਕਾਂ ਤੋਂ, ਜਿਨ੍ਹਾਂ ਇਸ਼ਕ ਕੀਤਾ ਸੁੱਚੀ ਕਿਰਤ ਤਾਈਂ। ਜਿਸ ਦੇ ਵਿੱਚ ਹੋਵੇ ਨਾ ਹੁਨਰ ਕੋਈ, ਉਸ ਦੇ ਨਾਲ ਹੋਣਾ ਕੀ ਇਸ਼ਕ ਸਾਈਂ। ਮੇਲੇ ਲੱਗਣ ਮਜ਼ਾਰਾਂ ਤੇ ਆਸ਼ਕਾਂ ਦੇ, ਕਰਦੇ ਸਿਜਦਾ ਲੋਕੀ ਸੱਚੇ ਇਸ਼ਕ ਤਾਈਂ, ਕਰਦੇ ਸਿਜਦਾ ਲੋਕੀ ਸੱਚੇ
ਇਸ਼ਕ ਇਸ਼ਕ ਏ, ਇਸ਼ਕ ਇਸ਼ਕ ਏ, ਇਸ਼ਕ ਇਸ਼ਕ ਏ, ਇਸ਼ਕ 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 ਏ, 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 ਇਸ਼ਕ ਇਸ਼ਕ ਏ,
ਸੋਹਣੀ ਮਹੀਵਾਲ।